bhagwantmann ਦੀ ਸਰਕਾਰ ਹਾਏ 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 ਹਾਏ, ਗਰੀਬਾਂ ਨੂੰ ਇਨਸਾਫ ਨਹੀਂ ਦਿੰਦੀ ਭਗਵੰਤ ਮਾਨ ਦੀ ਸਰਕਾਰ। ਥਾਣੇ ਰਾਤੀ ਵੀ ਗਏ, ਸਵੇਰੇ ਵੀ ਗਏ, ਹੁਣ ਵੀ ਗਏ, ਕਿਸੇ ਪ੍ਰਸ਼ਾਸਨ ਨੇ ਨਹੀਂ ਸੁਣੀ।
ਅੱਗੇ ਲਿਆਓ। ਇਹ ਮਾਤਾ ਜੀ ਜਿਹੜੇ ਆ, ਇਹਨਾਂ ਨੇ ਦੇਖੋ ਸੜਕ ਦੇ ਵਿੱਚ ਹੀ ਕੁਰਸੀ ਡਾਹ ਕੇ ਬਹਿ ਗਏ ਆ ਜਦੋਂ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ। ਤੇ ਕਿੰਨੇ ਵਜੇ ਦਾ ਬੱਚਾ ਚੱਕ ਹੋਇਆ ਪਿਆ?
ਕੱਲ ਦਾ 7-8 ਵਜੇ ਦਾ, 24 ਘੰਟੇ ਹੋ ਗਏ ਆ।
7-8 ਵਜੇ ਹੋ ਗਏ ਤਾਂ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਤੁਹਾਡੇ ਸਾਹਮਣੇ ਟਾਈਮ ਦੇਖੋ।
ਤੇ ਲੋਕਾਂ ਨੂੰ ਆਪਣੇ ਮਸਲੇ ਹੱਲ ਕਰਵਾਉਣ ਲਈ ਦੇਖੋ ਤੁਸੀਂ ਸੜਕਾਂ ਤੇ ਜਿਹੜਾ ਉਤਰਨਾ ਪੈ ਰਿਹਾ। ਮਾਤਾ ਜੀ ਜਿਹੜੇ ਜਲੰਧਰ ਦੇ ਵਿੱਚ ਕੁਰਸੀਆਂ ਡਾਹ ਕੇ ਸੜਕਾਂ ਦੇ ਵਿੱਚ ਬਹਿ ਗਏ ਆ ਤੇ ਮਾਡਲ ਟਾਊਨ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਜਲੰਧਰ ਦੇ ਇਸ ਟਾਈਮ ਅਸੀਂ ਮੱਲੀਰਨ ਜਵੈਲਰ ਜਿਹੜਾ ਚੌਂਕ ਬਣਾਇਆ ਹੋਇਆ, ਉੱਥੇ ਖੜੇ ਆ। ਤੁਸੀਂ ਦੇਖ ਸਕਦੇ ਹੋ ਜਲੰਧਰ ਦੇ ਵਿੱਚ ਮਾਤਾ ਜੀ ਜਿਹੜਾ ਵਾ ਚੇਅਰ ਲਗਾ ਕੇ ਜਿਹੜਾ ਬਹਿ ਗਏ ਆ। ਇੱਕ ਕੱਲ ਦਾ ਜਿਹੜਾ ਬੱਚਾ ਮਿਸਿੰਗ ਹੋਇਆ ਪਿਆ ਵਾ।
18
ਮਾਤਾ ਜੀ, ਗੱਲ ਕੀ ਹੋਈ, ਸਾਰੀ ਗੱਲ ਦੱਸੋ।
ਗੱਲ ਸ਼ਾਮੀ 6 ਵਜੇ ਮੇਰੇ ਬੂਹੇ ਦੇ ਅੱਗੇ ਖੜਾ ਸੀ ਬੱਚਾ।
ਅੱਛਾ ਜੀ।
ਉਸ ਤੋਂ ਬਾਅਦ ਇਹ 6:45 ਘਰ ਆ ਗਿਆ ਮਾਂ ਕੋਲ।
ਹਾਂਜੀ।
ਮਾਂ ਕੋਲ ਆ ਗਿਆ, ਮਾਂ ਨੂੰ ਕਹਿੰਦਾ ਕੋਈ ਚੀਜ਼ ਲੈਣੀ, ਮੈਂ ਦੁਕਾਨ ਤੇ ਜਾਣਾ।
ਜੀ।
ਦੁਕਾਨ ਤੱਕ ਪਹੁੰਚਿਆ ਹੀ ਨਹੀਂ, ਪਹੁੰਚਿਆ ਹੀ ਨਹੀਂ। ਕੱਲ ਸ਼ਾਮੀ 7 ਵਜੇ ਤੱਕ ਬੱਚਾ ਗਾਇਬ ਹੈ। ਥਾਣੇ ਰਾਤੀ ਵੀ ਗਏ, ਸਵੇਰੇ ਵੀ ਗਏ, ਹੁਣ ਵੀ ਗਏ, ਕਿਸੇ ਪ੍ਰਸ਼ਾਸਨ ਨੇ ਨਹੀਂ ਸੁਣੀ।
ਅੱਗੇ ਲਿਆਓ।
ਕਿਸੇ ਪ੍ਰਸ਼ਾਸਨ ਨੇ ਨਹੀਂ ਸੁਣੀ ਵੀ ਗਰੀਬ ਦੀ ਆ ਕੇ ਸੁਣੀ, ਉਹਦੀ ਮਾਂ ਕਿਵੇਂ ਰੋਣ ਡਈ ਏ।
ਬੱਚਾ ਕਿੰਨੇ ਸਾਲ ਦਾ ਸੀਗਾ?
12 ਸਾਲ ਦਾ ਬੱਚਾ।
12 ਸਾਲ ਦਾ। ਕਿੰਨੇ ਦੇਰ ਦਾ ਗਿਆ ਹੈ ਘਰੋਂ, ਕਿੰਨੇ ਦੇਰ ਦਾ ਚੱਕਿਆ ਹੈ?
7 ਵਜੇ ਦਾ, ਕੱਲ 7 ਵਜੇ ਦਾ, ਅੱਜ 24 ਘੰਟੇ ਹੋ ਗਏ, ਕਿਸੇ ਪ੍ਰਸ਼ਾਸਨ ਨੇ ਸਾਰ ਨਹੀਂ ਲਈ।
ਤੁਸੀਂ ਪੁਲਿਸ ਦੇ ਕੋਲ ਨਹੀਂ ਗਏ?
ਗਏ, ਹੁਣ ਵੀ ਗਏ ਆ, ਤਾਂ ਵੀ ਨਹੀਂ ਸੁਣਿਆ, ਤਾਂ ਕਿ ਇੱਥੇ ਧਰਨਾ ਦੇਣ ਲੱਗੇ ਆ।
ਆ ਤੁਸੀਂ ਦੇਖ ਸਕਦੇ ਹੋ ਰੋਡ ਜਿਹੜਾ ਪੂਰਾ ਬਲੌਕ ਕਰ ਦਿੱਤਾ ਗਿਆ ਉਹਨਾਂ ਦੇ ਮਾਪਿਆਂ ਵੱਲੋਂ। ਭਾਜੀ, ਕੀ ਕਹਿਣਾ ਚਾਹੁੰਦੇ ਹੋ, ਕੋਈ ਵੀ ਕਾਰਵਾਈ ਨਹੀਂ ਜਿਹੜੀ ਹੋ ਰਹੀ ਜਲੰਧਰ ਦੇ ਵਿੱਚ?
ਭਾਜੀ, ਕੱਲ ਦਾ 7 ਵਜੇ ਦਾ ਬੱਚਾ ਗੁੰਮ ਹੋਇਆ ਆ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਅਸੀਂ ਅੱਧਾ ਪੌਣਾ ਘੰਟਾ ਹੁਣ ਥਾਣੇ ਬੈਠ ਕੇ ਆਏ ਆ, ਕਿਸੇ ਨੇ ਨਹੀਂ ਪੁੱਛਿਆ। ਅਫਸਰ ਨੂੰ ਫੋਨ ਕੀਤਾ, ਉਹ ਕਹਿੰਦੇ ਹੁਣ ਆ ਰਿਹਾ, ਹੁਣ ਆ ਰਿਹਾ, ਕੋਈ ਕਾਰਵਾਈ ਨਹੀਂ। ਜੇ ਕਿਸੇ ਅਫਸਰ ਦਾ, ਵੱਡੇ ਅਫਸਰ ਦਾ ਬੱਚਾ ਜਾਂ ਕਿ ਐਮਪੀ ਐਮਐਲਏ ਦਾ 2 ਘੰਟਿਆਂ 'ਚ ਲੱਭ ਦੇਣਾ ਸੀਗਾ। ਹੁਣ ਉਹਨਾਂ ਦਾ ਮਾਂ ਪਿਓ ਦਾ ਦੇਖੋ ਕੀ ਹਾਲ ਹੋਇਆ। 24 ਘੰਟੇ ਹੋ ਗਏ, ਕਿਸੇ ਬੱਚੇ ਦੀ ਕਦਰ ਹੀ ਨਹੀਂ। 13 ਸਾਲ ਦਾ ਬੱਚਾ ਉਹਨਾਂ ਦਾ ਗੁੰਮ ਹੋਇਆ।
ਤੇ ਕਿੰਨੇ ਵਜੇ ਦਾ ਬੱਚਾ ਚੱਕ ਹੋਇਆ ਪਿਆ ਉੱਥੋਂ?
ਕੱਲ ਦਾ 7-8 ਵਜੇ ਦਾ, 24 ਘੰਟੇ ਹੋ ਗਏ ਆ।
7-8 ਵਜੇ ਹੋ ਗਏ ਤਾਂ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ, ਕੰਪਲੇਂਟ ਕੀਤੀ ਕੋਈ?
ਤੁਹਾਡੇ ਸਾਹਮਣੇ ਟਾਈਮ ਦੇਖੋ। ਕੋਈ, ਮੈਂ ਕਹਿੰਦਾ ਕੋਈ ਮੁਲਾਜ਼ਮ ਘਰ ਤੱਕ ਨਹੀਂ ਆਇਆ ਵੀ ਕੀ ਹੋਇਆ ਕੀ ਆ, ਕੈਮਰੇ ਖੁਲਾਏ, ਕੁਝ ਕਰੇ, ਕੋਈ ਖੜਾ ਹੋਇਆ ਹੀ ਨਹੀਂ, ਕੋਈ ਆਇਆ ਹੀ ਨਹੀਂ। ਹੁਣ ਅਸੀਂ ਮਹੱਲੇ ਵਾਲੇ ਇਕੱਠੇ ਹੋਏ ਆ ਵੀ ਕੋਈ ਨਹੀਂ ਆਇਆ ਸਰ, ਕੋਈ ਨਹੀਂ ਆਇਆ।
ਕੋਈ ਪੁਲਿਸ ਮੁਲਾਜ਼ਮ ਨਹੀਂ ਪਹੁੰਚਿਆ? ਤੇ ਇਹਦੇ ਮੰਮੀ ਕਿੱਥੇ ਆ ਬੱਚੇ ਦੇ?
ਇਹ ਇੱਥੇ ਹੀ ਹੈਗੇ ਆ, ਇਹਨਾਂ ਦਾ ਫਾਦਰ ਵੀ ਇੱਥੇ ਖੜਾ ਹੈ।
ਬੁਲਾਓ ਜਰਾ ਉਹਨਾਂ ਨੂੰ। ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਜਿਹੜਾ ਪੂਰਾ ਚੌਂਕ ਜਿਹੜਾ ਇਸ ਟਾਈਮ ਜਿਹੜਾ ਬਲੌਕ ਕਰ ਦਿੱਤਾ ਗਿਆ ਵਾ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ
ਆਹ ਮਦਰ ਖੜੇ
ਤੇ ਜਿਹੜੇ ਮਦਰ ਆ ਉਹਨਾਂ ਨਾਲ ਵੀ ਗੱਲ ਕਰਦੇ ਆ। ਮਾਤਾ ਜੀ, ਕਿੰਨੇ ਸਾਲ ਦਾ ਬੱਚਾ ਸੀ ਤੁਹਾਡਾ?
13 साल का।
ਇਹ ਹੈ।
13 ਸਾਲ ਦਾ ਬੱਚਾ ਸੀ।
हाँ जी।
ਤੇ ਕੀ ਨਾਮ ਕੀ ਸੀ ਉਹਦਾ?
सिद्धांत।
ਸਿਧਾਂਤ ਸੀਗਾ।
हाँ जी।
ਤੇ ਕਦੋਂ ਕਦੋਂ ਮਿਸਿੰਗ ਹੋਇਆ ਤੁਹਾਡਾ ਬੱਚਾ?
मेरा बेटा 7 बजे के निकला हुआ घर से।
ਤੇ ਪੁਲਿਸ ਕੇ ਪਾਸ ਗਏ ਨਹੀਂ ਆਪ?
रात में गए थे, पर रात में उन्होंने कोई एक्शन नहीं लिया।
जी, तो फिर क्या बोला उन्होंने?
सुबह नहीं लिखे।
कंप्लेंट नहीं लिखी उन्होंने कोई? नहीं, क्या बोला उन्होंने?
उन्होंने कहा जो बच्चे का ना वो दे दो, क्या कहते हैं उनका दोस्त का, मगर हमारे पास बच्चे जब जाएंगे आपके पास जाएंगे तब ना हमें पता रहेगा जो हमारे पास दोस्त है।
या जी।
इनको उन्होंने बोला जो क्या कैसे आप पेरेंट्स हो, आप बच्चे को केयर नहीं करते हैं? इन्होंने कहा सर मैं तो केयर करता हूँ। मेरे साथ उन्होंने कुछ बदतमीजी नहीं किया, पर उन्होंने कंप्लेन का कोई एक्शन नहीं लिखा। अब जब हम लोग धरना कर रहे हैं, अब उनका कॉल आ रहा है।
ਫੋਨ ਆ ਰਿਹਾ।
हाँ जी।
ਇਹ ਮਾਤਾ ਜੀ ਜਿਹੜੇ ਆ, ਇਹਨਾਂ ਨੇ ਦੇਖੋ ਸੜਕ ਦੇ ਵਿੱਚ ਹੀ ਕੁਰਸੀ ਡਾਹ ਕੇ ਬਹਿ ਗਏ ਆ ਜਦੋਂ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ। ਤੇ ਇਹ ਮਾਤਾ ਜੀ ਜਿਹੜੇ ਇੱਥੇ ਹੀ ਬੈਠੇ ਰਹੋਗੇ। ਦੇਖੋ ਕਿਸ ਤਰ੍ਹਾਂ ਦੇ ਹਾਲਾਤ ਆ, ਪੁਲਿਸ ਪ੍ਰਸ਼ਾਸਨ ਸਾਡਾ ਕੁਝ ਨਹੀਂ ਕਰ ਰਿਹਾ ਇਸ ਟਾਈਮ ਤੇ ਲੋਕਾਂ ਨੂੰ।
ਹਾਏ ਹਾਏ ਭਗਵੰਤ ਮਾਨ, ਹਾਏ ਹਾਏ ਭਗਵੰਤ ਮਾਨ ਦੀ ਸਰਕਾਰ, ਹਾਏ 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 ਹਾਏ, ਗਰੀਬਾਂ ਨੂੰ ਇਨਸਾਫ ਨਹੀਂ ਦਿੰਦੀ ਭਗਵੰਤ ਮਾਨ ਦੀ ਸਰਕਾਰ ਬਿਲਕੁਲ।
ਤੇ ਤੁਸੀਂ ਦੇਖ ਸਕਦੇ ਹੋ ਭਗਵੰਤ ਮਾਨ ਨੂੰ ਜਿਹੜਾ ਭਗਵੰਤ ਮਾਨ ਨੂੰ ਜਿਹੜੇ ਲੋਕ ਪਿੱਟ ਰਹੇ ਆ, ਇੱਥੇ ਕੋਈ ਵੀ ਜਿਹੜਾ ਇਨਸਾਫ ਨਹੀਂ ਮਿਲ ਰਿਹਾ।
ਘੰਟੇ ਹੋ ਗਏ ਨੇ ਭਗਵੰਤ
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਲੰਧਰ ਦੀਆਂ ਦਿਖਾ ਰਿਹਾ। ਇਸ ਟਾਈਮ ਪੂਰਾ ਚੌਂਕ ਜਿਹੜਾ ਉਹ ਜਾਮ ਕਰ ਦਿੱਤਾ। ਇੱਕ ਬੱਚਾ ਕੱਲ ਦਾ ਜਿਹੜਾ ਮਿਸਿੰਗ ਆ। भैया, आप पुलिस स्टेशन गए थे?
जी सर, गए थे।
तो उन्होंने क्या बोला?
उन्होंने बोला जो बच्चे का दोस्त का नंबर दो, तो हमको पता ही नहीं है कौन दोस्त है नहीं है।
कितने साल का बच्चा है आपका?
बच्चा मेरा 13 साल का है पाजी।
13 साल का। क्या नाम है उसका?
सिद्धांत।
कितने बजे का मिसिंग है वो?
शाम 7 बजे से।
7 बजे से?
जी सर।
ਤੇ ਲੋਕਾਂ ਨੂੰ ਆਪਣੇ ਮਸਲੇ ਹੱਲ ਕਰਵਾਉਣ ਲਈ ਦੇਖੋ ਤੁਸੀਂ ਸੜਕਾਂ ਤੇ ਜਿਹੜਾ ਉਤਰਨਾ ਪੈ ਰਿਹਾ। ਮਾਤਾ ਜੀ ਜਿਹੜੇ ਜਲੰਧਰ ਦੇ ਵਿੱਚ ਕੁਰਸੀਆਂ ਡਾਹ ਕੇ ਸੜਕਾਂ ਦੇ ਵਿੱਚ ਬਹਿ ਗਏ ਆ ਤੇ ਮਾਡਲ ਟਾਊਨ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਪੂਰਾ ਚੌਂਕ ਜਿਹੜਾ ਮਲੀ ਰਾਮ ਜਵੈਲਰ ਜਿਹੜਾ ਚੌਂਕ ਆ, ਉਹਨਾਂ ਦੇ ਨਾਮ ਤੇ ਬਣਿਆ ਹੈ।
6 ਨੰਬਰ ਥਾਣੇ ਦਾ ਇੱਕ ਬੰਦਾ ਵੀ ਨਾ, ਕੋਈ ਪੁਲਿਸ, ਕੋਈ ਉਸ ਤੋਂ ਥੱਲੇ ਵਾਲੇ, ਕੋਈ ਕਿਸੇ ਨੇ ਸੁਣਵਾਈ ਨਹੀਂ ਕੀਤੀ। ਕੱਲ 7 ਵਜੇ ਦਾ ਬੱਚਾ ਗੁੰਮ ਹੋਇਆ ਹੈ। ਕਿਸੇ ਅਫਸਰ ਦਾ ਬੱਚਾ ਗੁੰਮ ਹੋਇਆ ਹੁੰਦਾ ਨਾ ਤੇ 2 ਘੰਟਿਆਂ ਵਿੱਚ ਬੱਚਾ ਲੱਭ ਕੇ ਫੋਟੋ ਖਿਚਾਉਣ ਲੱਗ ਪੈਣਾ ਹੈ। ਇਸ ਮਾਂ ਦੀ ਕੇ ਫੋਟੋ ਵੇਖੋ ਇਸ ਮਾਂ ਦੀ।
मैंने बोला, ये बात भी बोला उधर जा यदि आज बड़े का बच्चा भी।
ਤੁਸੀਂ ਦੇਖ ਸਕਦੇ ਹੋ ਗਰੀਬ ਪਰਿਵਾਰ ਆ ਇਹ, ਇਹਨਾਂ ਦੀ ਤਾਂ ਹੀ ਕਹਿੰਦੇ ਕਾਰਵਾਈ ਨਹੀਂ ਹੋ ਰਹੀ ਇਸ ਕਰਕੇ।
ਭਗਵੰਤ ਮਾਨ ਦੀ ਸਰਕਾਰ ਆਏਗੀ, ਗਰੀਬਾਂ ਦੀ ਸੁਣੇਗੀ। ਆ ਗਰੀਬਾਂ ਦੀ ਭਗਵੰਤ ਮਾਨ ਸਰਕਾਰ ਸੁਣਨ ਡਈ। ਭਗਵੰਤ ਮੇਰੇ ਸਾਹਮਣੇ ਆਵੇ, ਭਗਵੰਤ ਮਾਨ ਨੂੰ ਮੈਂ ਦੱਸਾਂ ਕੀ ਗਰੀਬਾਂ ਦੀ ਸੁਣਨ ਡਿਆ। ਕੱਲ ਦੀ ਮਾਂ ਤੜਫਣ ਡਈ, ਦਿਨ ਰਾਤ ਕਰ ਦਿੱਤਾ ਇੱਕ, ਕੋਈ ਨਹੀਂ ਸੁਣਵਾਈ ਕੀਤੀ।
ਸਰ, ਉਹ ਘਰ ਵਾਲੇ ਕਹਿ ਰਹੇ ਆ ਕਿ ਕੋਈ ਵਿਜ਼ਿਟ ਵੀ ਨਹੀਂ ਕੀਤਾ ਉਹਨਾਂ ਨੇ ਇੱਥੇ।
ਭਾਜੀ, ਮੇਰੇ ਕੋਲੇ ਅੱਜ ਆਏ ਸੀ।
ਅੱਛਾ ਜੀ।
ਮੈਂ ਇਹਨਾਂ ਨੂੰ ਕਿਹਾ ਜਿਹੜੇ ਉਹਦੇ ਯਾਰ ਦੋਸਤ ਆ, ਉਹਨਾਂ ਦਾ ਮੈਨੂੰ ਐਡਰੈਸ ਦਿਓ, ਮੈਂ ਉਹਨਾਂ ਤੋਂ ਜਾ ਕੇ ਪੁੱਛਦਾ ਆ। ਇਹਨਾਂ ਨੇ ਮੈਨੂੰ ਕੁਝ ਨਹੀਂ ਦੱਸਿਆ।
ਉਹ ਕਹਿ ਰਹੇ ਆ ਕਿ ਕੱਲ 7 ਵਜੇ ਦਾ ਬੱਚਾ ਮਿਸਿੰਗ ਆ, ਕੋਈ ਸੀਸੀਟੀਵੀ ਵੀ ਕਢਾਈ?
ਇਹ ਕਹਿੰਦੇ ਸਿਰਫ ਇਸ਼ਤਿਹਾਰ ਜਾਰੀ ਕਰ ਦਿਓ। ਇਸ਼ਤਿਹਾਰ ਨਹੀਂ ਜਾਰੀ ਹੋਣਾ।
ਅੱਛਾ ਜੀ।
ਪਹਿਲਾਂ ਪਰਚਾ ਦਰਜ ਹੋਏਗਾ ਕਿਉਂਕਿ ਬੱਚੇ ਦੀ ਏਜ ਘੱਟ ਆ।
ਅੱਛਾ ਜੀ।
ਉਸ ਤੋਂ ਬਾਅਦ ਗਾਂਹ ਦੇ ਪ੍ਰੋਸੈਸ ਚੱਲਣੇ ਆ। ਫੋਟੋਆਂ ਮੈਨੂੰ ਸਵੇਰੇ ਦੇ ਗਏ ਆ।
ਅੱਛਾ ਜੀ।
ਉਹ ਮੈਂ ਰੱਖੀਆਂ ਆ।
ਤੇ ਸਰ, ਤੁਸੀਂ ਸਵੇਰ ਦੇ ਵਿਜ਼ਿਟ ਨਹੀਂ ਕੀਤਾ ਇਹਨਾਂ ਦੇ ਘਰ, ਦੇਖਿਆ ਨਹੀਂ ਆਲੇ ਆਲੇ ਦੁਆਲੇ ਪੁੱਛਿਆ ਨਹੀਂ?
ਮੇਰੇ ਕੋਲ ਸਾਰੀ ਫੋਰਸ ਸਾਡੀ ਵੀਆਈਪੀ ਡਿਊਟੀ ਤੇ ਸੀਗੀ, ਉੱਥੇ ਸੀਗੇ।
ਅੱਛਾ ਜੀ।
ਇਹਨਾਂ ਨੂੰ ਮੈਂ ਕਿਹਾ ਵੀ ਆਣ ਕੇ ਬਿਆਨ ਲਿਖਾਓ ਮੇਰੇ ਕੋਲ।
ਅੱਛਾ ਜੀ।
ਕਿੰਨੀ ਵਾਰ ਫੋਨ ਕੀਤੇ ਇਹਦੇ ਫਾਦਰ ਨੂੰ, ਇਹਦੇ ਬ੍ਰਦਰ ਬੇਟੇ ਨੂੰ, ਕਹਿੰਦੇ ਜੀ ਅਸੀਂ ਆ ਰਹੇ ਹਾਂ। ਹੁਣ ਮੈਂ ਬੂਟਾ ਪਿੰਡ ਕੋਈ ਸੀਗਾ ਕੇਸ, ਉੱਥੇ ਸੀਗਾ।
ਅੱਛਾ ਜੀ। ਭਾਈ, ਕੀ ਕਾਰਵਾਈ ਕਰ ਰਹੇ ਹੁਣ ਆਪਾਂ?
ਮੈਂ ਇਹ FIR ਦਰਜ ਕਰੂੰਗਾ।
ਅੱਛਾ ਜੀ, FIR ਕਰ ਰਹੇ।
ਹੂੰ।
ਤੇ ਬੱਚੇ ਸੀਸੀਟੀਵੀ ਵਗੈਰਾ ਤੁਸੀਂ ਖੰਗਾਲੀ ਕੋਈ ਲਾਗੇ ਛਾਗੇ ਚੈੱਕ ਕਰੂਗੇ?
ਉਹ ਬਾਅਦ ਦੇ ਵਿੱਚ ਚੈੱਕ ਕਰਾਂਗਾ ਸਾਰਾ ਕੁਝ।
ਤੇ ਪੁਲਿਸ ਪ੍ਰਸ਼ਾਸਨ ਦਾ ਇਹੀ ਕਹਿਣਾ ਵਾ ਕਿ ਅਸੀਂ ਸੀਸੀਟੀਵੀ ਕਢਵਾ ਕੇ ਪੂਰਾ ਚੈੱਕ ਕਰਾਂਗੇ, ਪਰਚਾ ਦਰਜ ਕਰਾਂਗੇ ਤੇ ਜਿਹੜੀ ਅਗਲੀ ਕਾਰਵਾਈ ਬਣਦੀ ਹੈ ਉਹ ਜ਼ਰੂਰ ਕਰਾਂਗੇ ਅਸੀਂ। ਤੇ ਇਹੀ ਪੁਲਿਸ ਦਾ ਕਹਿਣਾ ਵਾ ਤੇ ਅਸੀਂ ਵੀ ਇਹੀ ਆਸ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹਨਾਂ ਦਾ ਬੱਚਾ ਜਿਹੜਾ ਉਹ ਇਹਨਾਂ ਨੂੰ।
ਨੂੰ ਸੌਂਪਿਆ ਜਾਵੇ ਲੱਭ ਕੇ। ਮਿੰਕੂ ਇਟਵਾਲ ਦੇ ਨਾਲ ਸਨੀ ਸੋਤਾ ਦੀ ਖਾਸ ਰਿਪੋਰਟ।